ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਬਣ ਗਏ ਨਾਨੇ। ਨਾਨੇ ਤਾਂ ਪਹਿਲਾਂ ਵੀ ਬਣੇ ਹੋਏ ਆ, ਪਰ ਜਿਹੜਾ ਆਹ ਸਕੂਨ ਹੁਣ ਗੋਦੀ ਦੇ ਵਿੱਚ ਆਪਣੀ ਦੋਹਤੀ ਨੂੰ ਦਿੱਤਾ ਹੋਇਆ, ਇਹ ਜਿਹਨੇ ਜਿਹਨੇ ਆਨੰਦ ਮਾਣਿਆ ਹੋਇਆ ਉਹਨੂੰ ਪਤਾ। ਤੇ ਜਿਹੜੇ ਕੰਮ ਸਿਆਣਿਆਂ ਨੇ ਕਰਨੇ ਤੇ, ਚਲੋ ਹੈ ਤਾਂ ਮੈਂ ਵੀ ਸਿਆਣਾ ਹੀ ਹੋ ਗਿਆ, ਪਰ ਬੁੜਿਆਂ 'ਚ ਆ ਗਏ ਸੀ ਵੀ ਇਹਦੀ ਦਾਦੀ ਨੇ ਕਰਨੇ ਤੇ ਜਾਂ ਇਹਦੀ ਨਾਨੀ ਨੇ ਕਰਨੇ ਤੇ, ਉਹ ਡਿਊਟੀ ਲੱਗ ਗਈ ਆਪਣੀ ਜੀ। ਸਵੇਰ ਦਾ ਟਾਈਮ ਆ, ਸਾਝਰੇ ਦਾ ਜੀ, ਜਿਹੜੀਆਂ ਕਹਿੰਦੇ ਵੀ ਬੱਚੇ ਨੂੰ ਕਿਰਨਾਂ ਮਿਲਣੀਆਂ ਚਾਹੀਦੀਆਂ ਸੂਰਜ ਦੀਆਂ, ਉਹ ਕਿਰਨਾਂ ਦਵਾਉਣ ਦੀ ਡਿਊਟੀ ਮੇਰੀ ਲੱਗ ਗਈ ਕਿ ਸਾਰੀ ਰਾਤ ਸੰਦੀਪ ਤੇ ਇਹਦੀ ਭੂਆ ਰੱਜੀ, ਉਹਨਾਂ ਦੀ ਡਿਊਟੀ ਲੱਗੀ ਵੀ ਤੀ ਰਾਤ ਟੀ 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 ਕਰੀ ਹੋਈ ਹੈ। ਕਹਿੰਦੀ ਮੇਰੀ ਆਹ ਦੇਖ ਮੂੰਹ ਕਿਹੋ ਜਿਹਾ ਕਰਦੀ ਹੈ। ਕਹਿੰਦੀ ਮੇਰੀ ਬੇਇੱਜ਼ਤੀ ਕਰਦੇ ਵੀਡੀਓ ਦੇ ਵਿੱਚ। ਤੂੰ ਕਿਹੜਾ ਸੌਂਇਆ, ਹੁਣ ਦਿਨ ਚੜ੍ਹਨਾ ਸ਼ੁਰੂ ਹੋ ਗਿਆ, ਹੁਣ ਤਾਂ ਘਾੜੇ ਮਾਰ ਕੇ ਦਿਖਾਉਂਦਾ ਮੇਰਾ ਪੂਪੂ ਨਾਨਾ ਦਾ। ਸਾਰੀ ਰਾਤ ਤੂੰ ਸੋਇਆ ਨਹੀਂ, ਟੀ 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 ਕਰੀ ਹੋ ਗਿਆ। ਬਿੱਲੀ ਦੇ ਬਲੂੰਗੜੇ ਜਿੰਨੀ ਕੁ ਤੇਰੀ ਵਾਰ ਹੈ, ਨਾ ਤੇਰਾ ਪਤਾ ਲੱਗਦਾ ਤੂੰ ਰੋਂਦਾ ਹੈ, ਨਾ ਪਤਾ ਲੱਗਦਾ ਤੇਰਾ ਹੱਸਦਾ ਹੈ। ਤੇ ਸਾਰੀ ਰਾਤ ਲੰਘ ਗਈ ਜੀ ਇਹਨੂੰ। ਜਿਹੜਾ ਕਹਿੰਦੇ ਮਾਂ ਦੇ ਦੁੱਧ ਦਾ ਅਸਰ ਆ, ਉਹਦੇ ਨਾਲ ਬੱਚੇ ਨੂੰ ਭੁੱਕੀ ਚੜ੍ਹਦੀ, ਜਿਹੜਾ ਆਪਾਂ ਆਹ ਡੱਬੇ ਦਾ ਪਿਲਾਉਂਦੇ ਹਾਂ, ਉਹਦੇ ਨਾਲ ਉਹ ਗੱਲ ਨਹੀਂ ਬਣਦੀ ਹੈਗੀ। ਅਜੇ ਤਾਂ ਫਿਲਹਾਲ ਤਾਂ ਡੱਬੇ ਵਾਲੀ ਚੱਲਦਾ ਤੇ ਇਹ ਵਿਚਾਰੀ ਰੱਜੀ ਨਹੀਂ ਹੈਗੀ। ਚਾਹ ਕਦੇ ਦੂਆ ਸੱਜਾ ਹੱਥ ਮੂੰਹ 'ਚ ਫਸਾ ਲੈਂਦੀ ਆ, ਚੜ੍ਹਾਇਆ ਤਾਂ ਹੋਏ ਜਿਹਦੇ ਰੁਮਾਲ ਜਿਹੇ ਇਹਦੇ ਦਸਤਾਨੇ ਜਿਹੇ ਹੱਥ ਪਰ, ਕਦੇ ਖੱਬਾ ਹੱਥ ਫਸਾ ਲੈਂਦੀ ਆ ਮੂੰਹ ਦੇ ਵਿੱਚ, ਹੈਂ, ਫਿਰ ਪੁੱਚ ਪੁੱਚ ਜਿਹੀ ਕਰੀ ਜਾਂਦੀ ਹੈ। ਤੇ ਚਲੋ ਇੰਨਾ ਹੀ ਬਹੁਤ ਆ ਵੀ ਚਮਚੇ ਨਾਲ ਸੰਦੀਪ ਨੇ ਟਰਾਈ ਟਰਾਈ ਅਗੇਨ ਕਰਦੇ ਕਰਦੇ ਇਹਨੂੰ ਸਿਖਾ ਤਾ, ਸਿੱਖ ਗਈ, ਹੌਲੀ ਹੌਲੀ ਸਾਰਾ ਕੁਝ ਸਿੱਖ ਜਾਣਾ। ਜਿਵੇਂ ਆਹ ਸੂਰਜ ਦੀਆਂ ਕਿਰਨਾਂ ਲੋਕਾਂ ਨੂੰ ਚੜ੍ਹਦੀ ਕਲਾ 'ਚ ਕਰਦੀਆਂ, ਸਾਰਿਆਂ ਨੂੰ ਉੱਠਦੇ ਦੇਖ ਕੇ ਵੀ ਸੂਰਜ ਚੜ੍ਹ ਗਿਆ, ਹੈਂ, ਉੱਕਣੇ ਸਾਰੀ ਉਮਰ ਇਹ ਚੜ੍ਹਦੀ ਕਲਾ 'ਚ ਰਹੇ ਸੂਰਜ ਦੀਆਂ ਕਿਰਨਾਂ ਵਾਂਗ, ਹੈਂ। ਤੇ ਆਪਣੇ ਮਾਂ ਬਾਪ ਦਾ, ਨਾਨਾ ਨਾਨੀ ਦਾ, ਭੈਣ ਭਰਾਵਾਂ ਦਾ ਨਾਮ ਰੋਸ਼ਨ ਕਰੇ। ਬਾਕੀ ਸੰਦੀਪ ਨੇ ਤਾਂ ਵਿਚਾਰੀ ਹਜੇ ਵਿੰਗੇ ਟੇਢੇ ਹੋਏ ਪਏ, ਸਵੇਰੇ ਜਾ ਕੇ ਨੀਂਦ ਆਈ ਹੈ ਸਵੇਰੇ ਜਦ ਹੁਣ ਇਹਨੇ, ਕਿਉਂ ਇਹਨੇ ਜਨਮ ਲਿੱਤਾ ਜੀ ਦਿਨ 'ਚ, ਤੇ ਅੱਜ ਇਹਦਾ ਜ਼ਿੰਦਗੀ ਦਾ ਸੂਰਜ ਆ ਪਹਿਲੀ ਵਾਰ ਚੜ੍ਹਿਆ। ਚੜ੍ਹਦੇ ਸੂਰਜ ਨੂੰ ਸਲਾਮਾਂ ਇਹ ਕਰਨ ਆਈ ਹੈ ਸਾਡੀ ਨਾਨੀ ਜੀ। ਹੁਣ ਪਹਿਲਾਂ ਤਾਂ ਐਨ ਲਾਲੀ ਤੀ ਜੀ ਸੂਰਜ ਪਰ, ਹੁਣ ਕਿਰਨਾਂ ਥੋੜ੍ਹੀਆਂ ਜਿਹੀਆਂ ਤਿੱਖੀਆਂ ਹੋ ਗਈਆਂ ਉਹਦੀਆਂ। ਪਹਿਲਾਂ ਐਨ ਲਾਲ ਲਾਲੀ ਸੀ, ਹੁਣ ਤਿੱਖੀਆਂ ਜਿਹੀਆਂ ਹੋ ਗਈਆਂ। ਉਹ ਪੁੱਪੂ, ਉੱਠ ਖੜ੍ਹ ਮੇਰਾ ਪੁੱਤ, ਹੁਣ ਹਿਲਾਏ ਤੇ ਵੀ ਨਹੀਂ ਉੱਠਦੀ, ਰਾਤ ਸੁਲਾਉਂਦੇ ਤੇ ਸੁਲਾਏ ਤੇ ਵੀ ਨਹੀਂ ਸੌਂਦੀ ਹੈਗੀ।
ਇਹ ਸਾਲਾ ਨਾ ਨਿਆਣਾ ਨਾ ਜਿਹੜੇ ਸਾਡਾ, ਇਹ ਬਹੁਤ ਖਾਬ ਆ, ਬਹੁਤ ਬਹੁਤ ਖਾਬ ਨਿਆਣਾ ਹੈ। ਹਾਂ, ਉੱਠ ਪੁੱਤ, ਸਾਰਿਆਂ ਨੂੰ ਗੁੱਡ ਮਾਰਨਿੰਗ ਕਹਿ ਦੋ, ਵਾਹਿਗੁਰੂ ਸਤਿਨਾਮ ਕਹਿ ਦੋ ਇੱਕ ਵਾਰ, ਐਂ ਵੀ ਕਹਿ ਦੋ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਤੁਹਾਡੇ ਅੱਗੇ ਹੀ ਅਰਦਾਸਾਂ ਬੇਨਤੀਆਂ ਭਾਈ, ਜਿੱਥੇ ਜਿੱਥੇ ਵੀ ਜਵਾਕ ਜੰਮਦੇ ਆ, ਜਿੱਥੇ ਜਿੱਥੇ ਵੀ ਤੁਹਾਡੀ ਅਪਾਰ ਕਿਰਪਾ ਹੋਈ ਹੈ, ਸਾਰਿਆਂ ਨੂੰ ਭਾਈ ਗੁਰਸਿੱਖੀ ਜੀਵਨ ਪ੍ਰਦਾਨ ਜ਼ਰੂਰ ਕਰਿਓ। ਤੇ ਫਰਜ਼ ਸਾਡਾ ਵੀ ਹੈ, ਜੇ ਅਸੀਂ ਬੱਚਿਆਂ ਨੂੰ ਇਹ ਲਾਈਨ 'ਚ ਲਾਵਾਂਗੇ ਤਾਂ ਆਉਣ ਵਾਲਾ ਸਮਾਂ ਜਿਹੜਾ ਜੀ ਤੁਹਾਨੂੰ ਪਤਾ ਹੀ ਵੀ ਕਿੱਦਾਂ ਦਾ ਆ ਰਿਹਾ ਵੀ ਜੇ ਬੱਚੇ ਗੁਰਸਿੱਖੀ ਲਾਈਨ ਦੇ ਵਿੱਚ ਹੋਣਗੇ ਤਾਂ ਭਾਈ ਇਹਨਾਂ ਤੇ ਪ੍ਰਸਾਦੇ ਪਾਣੀ ਦੀ ਅਸੀਂ ਉਮੀਦ ਰੱਖ ਸਕਦੇ ਹਾਂ। ਜੇ ਨਹੀਂ ਹੋਣਗੇ ਫਿਰ ਤਾਂ ਜੋ ਭਾਵੇ ਕਰਤਾਰ ਸੋਈ ਸੋਈ ਹੋਵੇ। ਤੇ ਹੁਣ ਬਸ ਇਹ ਕੁਦਰਤੀ ਹੈ ਜੀ, ਇਹ ਸੁੱਤੀ ਪਈ ਹੈ, ਬਸ ਇੱਦਾਂ ਹਿੱਲ ਹੋ ਜਾਣਾ, ਨਹੀਂ ਐਂ ਹਿੱਲੀ ਜਾਣਾ। ਇਹ ਸਾਡੇ ਦਿਮਾਗ ਦੇ ਵਿੱਚ ਪਤਾ ਨਹੀਂ ਕਿਆ ਕਿਆ ਫਿੱਟ ਹੋਇਆ ਵਾ ਇੱਦਾਂ ਦਾ ਸਿਸਟਮ ਵੀ ਇਹ ਪ੍ਰੋਸੈਸ ਚੱਲੀ ਹੋ ਜਾਂਦਾ। ਜੇ ਹੁਣ ਪਾਲਣੇ 'ਚ ਪਾ ਦਿੰਦੇ ਨਾ ਜਵਾਕ ਨੂੰ, ਐਂ ਹਿੱਲੀ ਜਾਂਦਾ ਪਾਲਣਾ। ਅਸੀਂ ਹੁਣੇ ਪਾਲਣਾ ਬਣਾਇਆ ਵਾ ਆਪਣੇ ਆਪ ਨੂੰ ਵੀ ਐ ਹਿਲਾਈ ਜਾਣਾ, ਨਾਲੇ ਐਨ ਆਰਾਮ ਨਾਲ ਘੂਕੀ ਸੁੱਤੀ ਪਈ ਆ। ਹੁਣ ਮੇਰੇ ਬੋਲਣ ਦਾ ਇਹਨੂੰ ਕੋਈ ਅਸਰ ਨਹੀਂ ਹੈਗਾ ਵੀ ਕਿਆ ਗੱਲ ਚੱਲਦੀ ਕਿਆ ਨਹੀਂ। ਐਂ ਤਾਂ ਜੀ ਸਵੇਰੇ ਅੱਧਾ ਘੰਟਾ ਪੌਣਾ ਘੰਟਾ ਮੈਂ ਇਹਨੂੰ ਲੈ ਕੇ ਬੈਠਾ ਰਿਹਾ ਜੀ, 4:30 ਵਜੇ ਜਦ ਉੱਠੀ ਵੀ ਤੀ। ਆਪਾਂ ਨੇ ਜਪਜੀ ਸਾਹਿਬ ਦਾ ਪਾਠ ਪੂਰਾ ਕਰਤਾ ਸੀ ਉਸ ਟਾਈਮ, ਵੀ ਚੱਲ ਇਹਦੇ ਕੰਨਾਂ 'ਚ ਆਵਾਜ਼ ਪਵੇ, ਵਾਹਿਗੁਰੂ ਇਹਨੂੰ ਚੜ੍ਹਦੀ ਕਲਾ 'ਚ ਕਰੇ। ਤੇ ਹੁਣ ਮਿਲਾਂਗੇ ਤੁਹਾਨੂੰ। ਹੁਣ ਮੈਨੂੰ ਸੂਰਜ ਦੀਆਂ ਕਿਰਨਾਂ ਥੋੜ੍ਹੀਆਂ ਤੇਜ਼ ਹੁੰਦੀਆਂ ਲੱਗਦੀਆਂ, ਕਿਉਂ ਮੈਨੂੰ ਪਸੀਨਾ ਲੱਗ ਗਿਆ ਹੁਣ। ਇਹਦੇ ਤਾਂ ਕੱਪੜੇ ਬਹੁਤ ਜ਼ਿਆਦਾ ਪਾਏ ਵੇ ਆ। ਤੇ ਹੈਂ, ਨਹੀਂ ਜਾਣਾ, ਨਹੀਂ ਜਾਣਾ ਮੇਰੇ ਪੁੱਤ ਨੇ। ਮੂੰਹ ਕਿਹੋ ਜਿਹਾ ਕਰਦੀ ਜਦ ਮੈਂ ਜਾਣ ਦੀ ਗੱਲ ਕਰੀ ਲੈ। ਮੂੰਹ ਕਿਹੋ ਜਿਹਾ ਕਰਦੀ ਹੈ। ਚਲੋ ਠੀਕ ਹੈ।
ਬਹੁਤ ਮਨ ਖੁਸ਼ ਆ, ਤੁਹਾਨੂੰ ਪਤਾ ਹੈ, ਕਈ ਵਲੌਗ ਤੁਸੀਂ ਪਿਛਲੇ ਵੀ ਦੇਖ ਲਏ। ਤੇ ਉਹੀ ਖੁਸ਼ੀਆਂ ਨੂੰ ਚਾਰ ਚੰਨ ਲਾਉਣ ਦੇ ਵਾਸਤੇ ਸਾਡੇ ਵਾਰੀ ਵਾਰੀ, ਵਾਰੀ ਵਾਰੀ ਰਿਸ਼ਤੇਦਾਰ ਵੀ ਸਾਡੇ ਕੋਲ ਹੌਸਪੀਟਲ ਦੇ ਵਿੱਚ ਪਹੁੰਚ ਰਹੇ ਨੇ। ਤੇ ਤਕਰੀਬਨ ਹੁਣ ਤੇ ਘੰਟੇ 2 ਘੰਟੇ ਤੱਕ ਛੁੱਟੀ ਵੀ ਹੋਣੀ, ਘਰ ਵੀ ਚਲੇ ਜਾਣਾ ਸੀ। ਤੇ ਸਾਡਾ ਮਾਸੀ ਦਾ ਮੁੰਡਾ ਹੋ ਗਿਆ ਘੰਟਾ ਕੁ ਆਏ ਨੂੰ, ਮੈਂ ਥੋੜ੍ਹਾ ਜਿਹਾ ਇੱਧਰ ਉੱਧਰ ਉਲਝਿਆ ਵਾ ਸੀਗਾ ਪਹਿਲਾਂ। ਤੇ ਮਿਲੋ ਜੀ ਮਾਸੀ ਦੇ ਮੁੰਡੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਾਜੀ ਖੁਸ਼ੀ ਰਹਿਣ ਜੀ।
ਹਾਂ, ਨਾਲੇ ਮੈਨੂੰ ਵਧਾਈਆਂ ਦੇ ਦੇ ਇਹਦੇ ਵੀਡੀਓ ਦੇ ਵਿੱਚ ਨੂੰ।
ਵਧਾਈਆਂ ਬਾਈ ਤੁਹਾਨੂੰ, ਸਾਰੇ ਪਰਿਵਾਰ ਨੂੰ ਵਧਾਈਆਂ, ਨਵਾਂ ਆਪਣਾ ਜੀ ਕਰ ਗਿਆ, ਗੁੜੀਆ ਆਈ ਹੈ।
ਹਾਂ, ਨਾਨੇ ਬਣ ਗਏ ਸੀ ਮੈਂ ਆਪ ਹੈਰਾਨ ਆ ਵੀ ਕਾਲੀਆਂ ਦਾੜ੍ਹੀਆਂ ਵਾਲੇ ਨਾਨੇ ਬਣ ਗਏ ਨਾ।
ਲਕਸ਼ਮੀ ਮਾਤਾ ਆ ਗਈ, ਨਾਨੇ ਤਾਂ ਬਣ ਗਏ। ਚਲੋ, ਪਰਮਾਤਮਾ ਦੀ ਤਾਂ ਠੀਕ ਹੈ।
ਹੈਂ?
ਬਣਨੀ ਦਾ।
ਸਮੇਂ ਰਹਿੰਦੇ ਸਾਰਾ ਕੁਝ ਹੋਣਾ ਚਾਹੀਦਾ।
ਹਾਂ, ਸਮਾਂ ਰਹਿੰਦੇ ਸਭ ਕੁਝ ਹੋਣਾ ਚਾਹੀਦਾ।
ਇਹ ਤਾਂ ਗੱਲ ਹੈਗੀ ਓ ਹੈਗੀ ਆ, ਪਰ ਚਲੋ।
ਪਰ ਸ਼ਬਦ ਆਪਣੇ ਨਾਲ ਲੱਗ ਗਿਆ ਹੁਣ ਨਾਨਾ ਨਾਨੀ।
ਹੈਂ, ਨਾ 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 ਨਾ, ਅਸੀਂ ਬੁੱਢਿਆਂ ਵਾਲੀ ਲਿਸਟ ਚ ਆ ਗਏ ਨਾ।
ਹੂੰ।
ਬੁੜੇ ਹੋ ਗਏ ਯਾਰ ਆਪਾਂ ਨਾ, ਹੋਣੇ ਚਾਹੀਦੇ ਤਾਂ ਬੁੜੇ ਆਪਾਂ।
ਬੁੜੇ ਵੀ ਹੈਗੇ, ਬੁੜੇ ਤਾਂ ਹੋਣੀ ਹੀ ਹੈ, ਜਿਹੜਾ ਸ੍ਰਿਸ਼ਟੀ ਦਾ ਨਿਯਮ ਹੈ ਉਹ ਤਾਂ ਚੱਲਣਾ।
ਹਾਂ, ਤਾਂ ਆਪਾਂ ਨੇ ਬਹੁਤ ਕਿੱਥੇ ਕਿੱਥੇ ਘੁੰਮਣਾ ਆਪਾਂ ਨੇ ਹਾਲ।
ਹਟਣਾ ਥੋੜ੍ਹਾ ਅਸੀਂ।
ਅੱਛਾ,
ਫੇਰ ਘੁੰਮਣਾ ਜਾਂਦਾ, ਕੱਲ੍ਹ ਨੂੰ ਫੇਰ ਪਲਾਨ ਚੱਲਣਾ।
ਪਲਾਨ ਤਿਆਰ ਕਰ ਲਈ ਆਪਾਂ ਨਾ।
ਹੂੰ।
ਚਲੋ ਇਹ ਵੀ ਠੀਕ ਹੈ ਜੀ। ਤੇ ਹਸਪੀਟਲ ਸਾਡੀਆਂ ਗੱਲਾਂ ਜੀ ਲੱਗੇ ਹੋਏ ਸਾਰੇ ਜਣੇ ਗੌਰ ਨਾਲ ਸੁਣ। ਜੇਕਣਾ ਕੋਈ SSP ਸਾਹਿਬ ਆ ਗਏ ਹੁੰਦੇ ਆ, ਆਰਾਮ ਨਾਲ ਬੈਠੇ ਆ, ਸ਼ਾਂਤੀ ਦਾ ਮਾਹੌਲ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰੇ। ਕਿੱਦਾਂ, ਕਿਵੇਂ ਫੀਲ ਕਰਦਾ ਬਈ ਡੈਡੀ ਬਣ ਕੇ?
ਬਹੁਤ ਬਹੁਤ ਵਧੀਆ ਫੀਲ ਹੁੰਦਾ ਜੀ।
ਹਾਂਜੀ, ਅੱਛਾ। ਹੈਂ,
ਕੁਝ ਬਿਆਨ ਨਹੀਂ ਕਰਿਆ ਜਾ ਸਕਦਾ ਜੀ।
ਬਿਆਨ ਨਹੀਂ ਹਾਲ, ਸ਼ਬਦ ਨਹੀਂ ਆ ਰਹੇ ਨਾ।
ਹਨਾ, ਹਾਂਜੀ ਹਾਂ, ਹਾਂਜੀ ਹਾਂ, ਇਹ ਸਮਾਂ ਹੀ ਇਹੋ ਜਿਹਾ ਹੁੰਦਾ। ਤੇ ਕੱਲ ਜਦੋਂ ਮੈਨੂੰ ਲਿਆ ਇਹਨਾਂ ਨੇ, ਮਾਸੀ ਜੀ ਨੇ ਫੜਾਈ ਗੁੜੀਆ, ਕਹਿੰਦੇ ਵੀ ਇੱਕ ਤਾਂ ਨਰਵਸ ਜਿਹਾ ਫੀਲ ਹੋਵੇ ਜੀ, ਵੀ ਪਤਾ ਇੱਕ ਖੁਸ਼ੀ ਬਹੁਤ ਸੀ ਵੀ ਚਲੋ ਅਸੀਂ ਵੀ ਭਾਈ ਪਾਪਾ ਬਣ ਗਏ, ਹਨਾ ਜੀ।
ਹਾਂ ਹਾਂ, ਨਰਵਸ ਫੀਲ। ਹਾਂ ਹਾਂ ਹਾਂ,
ਤੇ ਪਰ ਇਹ ਸਮਾਂ ਇਹੋ ਜਿਹਾ ਹੁੰਦਾ ਜੀ ਵੀ ਬਿਆਨ ਨਹੀਂ ਕਰ ਸਕਦਾ ਜੀ ਬੰਦਾ, ਖੁਸ਼ੀ ਬਹੁਤ ਜ਼ਿਆਦਾ ਜੀ।
ਇਹ ਵੀ ਗੱਲ ਹੈਗੀ ਆ,
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਗੱਲ ਹੈਗੀ ਆ।
ਸਕੂਨ ਵਾਲੀ ਗੱਲ।
ਤੇ ਸਾਡੀ ਭਾਬੀ ਬੈਠੀ ਆ ਸ਼ਾਂਤੀ ਸੁਭਾਅ। ਸਤਿ ਸ਼੍ਰੀ ਅਕਾਲ ਭਾਬੀ। ਕੁੜਮਣੀ ਮਾਈ ਭਾਬੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਹੈ ਜੀ। ਇਹ ਚੱਲ ਹੁਣ ਤੁਸੀਂ, ਮੈਨੂੰ ਨਹੀਂ ਪਤਾ ਵੀ ਹੁਣ ਤੋਂ ਦੀ ਗੱਲਾਂ ਬਣਾਈ ਜਾਣੀਆਂ ਤੁਸੀਂ, ਹੈਂ।
ਨਹੀਂ ਨਹੀਂ, ਮਾੜੀ ਗੱਲ ਥੋੜੀ ਆ ਕੋਈ।
ਨਾ ਕੋਈ ਮਾੜੀ ਗੱਲ ਤਾਂ ਹੈ ਹੀ ਨਹੀਂ ਮਾੜੀ।
ਸਤਿ ਸ੍ਰੀ ਅਕਾਲ ਬੁਲਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਬਣਾਉਣੀ ਕੋਈ ਮਾੜੀ ਗੱਲ ਨਹੀਂ।
ਮਾਸੀ ਕਿੱਥੇ ਮਾਸੀ?
ਹਾਂ ਬਈ, ਕਿਆ ਚੱਕਰਾਂ 'ਚ ਆ ਗਿਆ?
ਮਾਸੀ ਟੈਸਟ ਹਜੇ ਹੋਇਆ ਨਹੀਂ।
ਸ਼ਾਬਾਸ਼।
ਹੂੰ।
ਪਰਿਵਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੋਹਣਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ।
ਨਾ ਬਣਿਆ ਤਾਂ ਹੈਗਾ ਹੀ ਆ ਉਹ ਤਾਂ। ਉਹ ਵੀ ਉੱਧਰ ਰੋਣ ਲੱਗ ਗਈ ਛੋਟੀ ਜੀ ਸਾਡੀ। ਹੂੰ।
ਮੈਂ ਕਹਿੰਦੀ ਭੁੱਖ ਲੱਗ ਗਈ ਫੇਰ।
ਕਿੰਨਾ ਟਾਈਮ ਹੋ ਗਿਆ ਉਹਨੂੰ ਦੁੱਧ ਪਿਲਾਏ ਨੂੰ?
ਹੁਣ ਤਾਂ ਮੈਂ ਆਪਣੀਆਂ ਫੀਡ ਕਰਾਉਂਦੀ ਆਪਣਾ ਦੁੱਧ।
ਬਾਬਾ ਫਿਰ ਤਾਂ ਬਹੁਤ ਵਧੀਆ।
ਭਾਬੀ ਵੀ ਵਧਾਈਆਂ ਦੇਣ ਨੂੰ ਕਹਿੰਦੀ ਸਾਰਿਆਂ ਨੂੰ, ਬੋਲਣ ਲੱਗੀ ਵੀ।
ਸਾਰਿਆਂ ਨੂੰ ਵਧਾਈਆਂ ਜੀ।
ਹੂੰ। ਨਾ ਠੀਕ ਆ, ਸਾਰਿਆਂ ਨੂੰ ਵਧਾਈਆਂ ਭਾਈ, ਸਾਰੇ ਵਧੋ ਫੁੱਲੋ। ਹਾਂ, ਛਕ ਲਿਆ ਪ੍ਰਸਾਦ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਵੀ।
ਹਾਂ,
ਤੂੰ ਵੀ ਬੁਲਾ ਪੁੱਤ, ਸਤਿ ਸ਼੍ਰੀ ਅਕਾਲ।
ਹੈਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਹੈ ਤੇਰਾ?
ਮਜਬੂਰ ਆ, ਕਿਆ ਕਰੇ,
ਹੂੰ।
ਦੰਦਾਂ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਵਿਚਾਰੇ ਨੇ ਬੁਲਾਈ ਹੋ ਜਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੂੰ ਵੀ ਬੁਲਾ ਦੇਗਾ ਛੋਟੀ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੱਥ ਦਾ ਜੋੜ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੁੱਧ ਲੱਗੀ ਵੀ ਮੂੰਹ 'ਚ ਉਹ ਕਰਨ ਬਾਤ।
ਹੂੰ।
ਵਿਚਾਰੀ ਦੇ ਹੱਥ ਦਸਤਾਨੇ ਚ ਪਾਏ ਵੇ ਹੱਥ ਕਿੱਦਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਦੇ ਵੀ ਸਤਿ ਸ੍ਰੀ ਅਕਾਲ। ਹਾਂ।
ਬਿਜ਼ੀ ਹੋਇਆ ਵਾ ਹੱਥ ਖਾਣੇ 'ਚ।
ਕੀ ਕਰਦਾ ਪੁੱਤ ਮੇਰਾ?
ਵਿੱਕੀ ਮਾਮਾ, ਦੀਦੀ, ਮਾਸੀ, ਮਾਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਤੁਸੀਂ ਠੀਕ ਹੋਵੋਗੇ, ਮੈਂ ਚੜ੍ਹਦੀ ਕਲਾ ਵਿੱਚ ਹੋਵੋਗੇ।
ਛੋਟੇ ਛੋਟੇ ਮਾਮੇ ਬਣੇ ਹੋਏ, ਛੋਟੇ ਛੋਟੀਆਂ ਮਾਸੀਆਂ ਬਣੀਆਂ ਹੋਈਆਂ।
ਇੱਕ ਬਾਹਰ ਰਹਿ
ਛੋਟੇ ਛੋਟੇ ਮਾਮੇ, ਛੋਟੇ ਛੋਟੇ ਮਾਸੀਆਂ। ਇਹ ਤਾਂ ਹੈਗਾ।
ਬਾਈ ਮਿਲ ਲਿਆ।
ਹਾਂ, ਮਾਸੀ ਆ, ਹਾਂ।
ਉਹ ਮਾਮਾ
ਮਾਮਾ ਜੀ।
ਠੀਕ ਠੀਕ ਹੈ ਮਾਮਾ ਜੀ।
ਹਾਂ।
ਸ਼ੁਭ ਆ ਜਾ ਮੇਰੇ ਕੋਲ, ਆ ਜਾ।
ਮਾਮਾ ਜੀ। ਹਾਂ।
ਬੜੇ।
ਨਾ।
ਸ਼ੁਭ ਆ ਜਾ।
ਬਸ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੋਈ ਜਾਂਦੀ, ਸਾਰੇ ਸਤਿ ਸ੍ਰੀ ਅਕਾਲ ਹੀ ਬੁਲਾਈ ਜਾਂਦੇ ਆ।
ਇਹ ਤਾਂ ਗੱਲ ਹੈਗੀ ਹੋਵੇ।
ਨਾ ਛੁੱਟੀ ਨੂੰ ਕਿਆ ਕਹਿੰਦੇ ਹੁਣ?
ਛੁੱਟੀ ਦੀ ਗੱਲ ਹੋ ਗਈ ਵੀ ਬਸ ਕਹਿੰਦੇ ਵੀ ਇੱਕ ਵਾਰ ਡਾਕਟਰ ਆ ਕੇ ਛੋਟੇ ਬੱਚੇ ਨੂੰ ਚੈੱਕ ਕਰ ਜਾਵੇ ਤੇ ਜੇ ਕੋਈ ਉਹਨਾਂ ਦੇ ਵਿੱਚ ਕੋਈ ਇੰਜੈਕਸ਼ਨ ਵਗੈਰਾ ਸ਼ਾਇਦ ਕੰਪਲਸਰੀ ਲੱਗਣਾ ਹੈ ਵੀ ਉਹ ਤੋਂ ਬਾਅਦ ਵਿੱਚ ਫਿਰ ਤੁਸੀਂ ਜਾ ਸਕਦੇ ਹੋ।
ਹਾਂ, ਲੱਗਣੇ ਆ।
ਤੇ ਟਾਈਮ ਤਕਰੀਬਨ ਵੈਸੇ ਦਾ ਹੋਇਆ ਬਈ ਹੈ, ਉਹਨਾਂ ਦਾ ਹਿਸਾਬ ਕਿਤਾਬ ਸਾਡੇ ਸਾਰਾ ਨਿਬੇੜਿਆ ਹੁੰਦਾ। ਮੈਡੀਸਿਨ ਦਾ ਜਿਹੜਾ ਕੁਝ ਵੀ ਹੈਗਾ, ਮੈਡੀਸਿਨ ਉਹਨਾਂ ਨੇ ਸਾਨੂੰ ਸਮਝਾਤੀ A to Z। ਬਸ ਇੱਕ ਇੰਤਜ਼ਾਰ ਹੈਗਾ ਜਿਹੜਾ ਡਾਕਟਰ ਨੇ ਬੱਚਿਆਂ ਵਾਲੇ ਨੇ ਆਉਣਾ। ਤੇ ਉਹ ਡਾਕਟਰ ਨੇ ਆ ਕੇ ਇੱਕ ਵਾਰ ਚੈੱਕਅਪ ਕਰਨਾ ਬੱਚੇ ਦਾ ਵੀ ਤੰਦਰੁਸਤ ਆ ਜਿਵੇਂ ਵੀ ਆ, ਉਹਦੇ ਹਿਸਾਬ ਦਾ ਫਿਰ ਉਹਨੇ ਕਹਿ ਦੇਣਾ ਵੀ ਜਾਓ। ਕੋਈ ਦਵਾਈ ਬੂਟੀ ਕੋਈ ਉਹਨਾਂ ਨੇ ਲਿਖਣੀ ਹੋਈ ਤਾਂ ਲਿਖ ਦੇਣਗੇ, ਜੇ ਉਹਨਾਂ ਨੂੰ ਲੱਗਿਆ ਵੀ ਠੀਕ ਆ ਸਾਰਾ ਕੁਝ, ਫਿਰ ਰੱਖਣਾ ਭੇਜ ਦੇਣਗੇ। ਇਹ ਕਹਾਣੀ ਹੈ। ਤੇ ਬਾਕੀ ਘਰ ਚੱਲ ਕੇ ਫਿਰ ਆਪਾਂ ਅੱਗੇ ਸਵਾਲ
ਨਾਮ ਰੱਖ ਲਿਆ ਕੋਈ?
ਗੁੜੀਆ ਦਾ ਨਾਮ ਰੱਖਤਾ ਹੁਣ।
ਹਾਂਜੀ, ਰੱਖਤਾ ਜੀ।
ਦੱਸ ਦਾਂਗੇ ਬਲੌਗ, ਹੋਰ ਬਲੌਗ ਜਾਣਾ ਵਾਲਾ ਚੱਕਰ ਹੋਰ ਹੋਰ ਹੋਰ।
ਚੱਕਰ ਨਾਮ ਦਾ ਕਿਆ ਅੱਖਰ ਨਿਕਲਿਆ? ਹਾਂ ਹਾਂ।
ਹਾਂ ਹਾਂ ਨਿਕਲ।
ਹਾਂ ਨਿਕਲਿਆ।
ਡਬਲ ਲਈ ਹਜੂਰ ਸਾਹਿਬ ਵੀ, ਸ੍ਰੀ ਦਰਬਾਰ ਸਾਹਿਬ ਵੀ, ਇੱਧਰ ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ, ਹਾਂ ਹਾਂ, ਉਹਦੇ ਚ ਵੀ ਹੈਗਾ। ਹਜੂਰ ਸਾਹਿਬ ਦਾ ਤਾਂ ਹਾਂ ਹਾਂ ਆਉਂਦਾ ਨਹੀਂ ਹਜੂਰ ਸਾਹਿਬ ਹੈ। ਇਹ ਵੀ ਗੱਲ ਠੀਕ ਹੈ।
ਨਾਮ, ਇੱਕ ਨਾਮ ਇੱਧਰੋਂ ਰੱਖ ਹੋ ਗਿਆ ਜੀ, ਇੱਕ ਇੱਕ ਮਾਲਾ ਤੋਂ ਰੱਖ।
ਇੱਕ ਮਾਲਾ ਨੇ ਰੱਖਣਾ।
ਦੋ ਨਾਮ ਰੱਖ ਹੋਣੇ ਆ ਜੀ।
ਬਿਲਕੁਲ, ਨਿਕਨੇਮ ਹਮਾਰਾ ਹੋਗਾ, ਹਮ ਰੱਖेंगे ਨਿਕਨੇਮ। ਉਹ ਘਰ ਘਰ ਚੱਲੂਗੀ ਉਹਦੀ ਮੀਟਿੰਗ ਸਾਡੇ ਟੱਬਰ ਦੀ ਬੈਠ ਕੇ ਸਪੈਸ਼ਲ। ਕੋਈ ਵਧੀਆ ਕੋਈ ਖਾਣ ਪੀਣ ਨੂੰ ਕਰ ਰੱਖਾਂਗੇ ਕੁਛ।
High level.
ਹਾਂ ਹਾਂ।
ਹਾਈ ਸਿਕਿਉਰਿਟੀ ਲੈਵਲ, ਕੋਈ ਅੰਡਰ ਬੋਲਣਾ ਨਹੀਂ ਚਾਹੀਦਾ।
ਉਹ ਉੱਥੇ ਫਿਰ ਕਰ ਲੈਣੇ ਆ। ਹਾਂ, ਡਿਸਕਸ਼ਨ ਤੇ ਨਾ ਨਾ ਬੋਲਣ ਨੂੰ ਤੁਸੀਂ ਖੁੱਲੀ ਛੁੱਟੀ ਦੇ ਦੇਣੀ ਹੈ।
ਪਰਚੀ ਪਾਉਣੀ ਹੈ ਪਰਚੀ।
ਜੇ ਜ਼ਿਆਦਾ ਜ਼ਿਆਦਾ ਚੱਕਰ ਪੈ ਗਿਆ ਫਿਰ ਤਾਂ ਪਰਚੀ ਪਾਉਣੀ।
ਨਾ ਜੇ ਗਾਟੀ ਫਸ ਗਈ ਤਾਂ ਆਏ ਉਹ, ਵੈਸੇ ਫਸਦੀ ਨਹੀਂ ਹੈਗੀ ਗਾਟੀ, ਕਿਉਂਕਿ ਇੱਥੇ ਆਰਡਰ
10 ਦੇ ਆਰਡਰ ਹੋ ਜਾਵੇ ਫਿਰ।
10 ਦੇ ਆਰਡਰ ਚੱਲਦੇ ਹੁੰਦੇ ਜ਼ਿਆਦਾ।
ਬਾਦਲ ਸਾਹਿਬ ਨੇ ਉਹਦੇ ਨਾਲ ਬੜਾ ਬਾਦਲ ਬੈਠੇ।
ਹੈਂ? ਬੜਾ ਬਾਦਲ, ਬੜਾ ਬਾਦਲ ਬਣਾਤਾ।
ਮੈਂ ਬੜਾ ਬਾਦਲ ਬੈਠਾ, ਫਿਰ ਕਿਹਨੇ ਬੋਲਣਾ ਹੈ? ਗੱਲ ਹੈ, ਰੁਤਬਾ ਉੱਡਾ ਬੜਾ ਹੀ ਹੈ ਉਹਦਾ, ਸ਼੍ਰੋਮਣੀ ਅਕਾਲੀ ਦਲ ਚ ਤਾਂ ਆਪਣਾ ਘਰ ਘਰ ਦੇ ਵਿੱਚ ਉੱਡਾ ਹੀ ਰੁਤਬਾ ਹੈ।
ਨਾ ਨਾ ਠੀਕ ਹੈ। ਹਾਂ, ਚਾਹੀਦਾ ਵੀ ਘਰ ਚੱਲਦੀ ਇੱਕ।
ਐਦਾਂ ਨਹੀਂ ਹੈਗਾ। ਨਹੀਂ, ਆਪਾਂ ਵੀ ਦੇਖੇ ਜੇ ਕੋਈ ਗੱਲ ਕਰਦੇ ਹਾਂ, ਸੈਟੀਸਫਾਈ ਕਰਦੇ ਹਾਂ ਆਪਾਂ ਪਹਿਲਾਂ ਪੂਰੀ ਫੈਮਿਲੀ ਨੂੰ।
ਹੂੰ
ਇਹ ਨਹੀਂ ਹੈਗਾ ਵੀ ਕੋਈ ਊਂ ਹੀ ਜਫਰਨਾਮਾ ਜਾਰੀ ਕਰਤਾ ਜੀ, ਚੱਕ ਦੋ ਫੱਟੇ, ਇਹ ਕਰ ਦੋ, ਉਹ ਕਰ ਦੋ। ਮੈਂ ਤਾਂ ਜਫਰਨਾਮਾ ਸ਼ਾਇਦ ਗਲਤ ਬੋਲ ਹੋ ਗਿਆ। ਜਫਰਨਾਮਾ ਤਾਂ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖਿਆ ਸੀਗਾ ਵੀ ਉਹ ਸ਼ਬਦ ਕਈ ਦਫਾ ਬੰਦੇ ਤੇ ਗਲਤ ਬੋਲ ਹੋ ਜਾਂਦੇ, ਪਰ ਉੱਦਾਂ ਨਹੀਂ ਵੀ ਕੋਈ ਉਹੀ ਫਰਮਾਨ ਜਾਰੀ ਕਰ ਦੋ ਨਜਾਇਜ਼ ਹੀ,
ਹੂੰ
ਹੂੰ
ਉਹ ਨਹੀਂ ਹੈਗਾ, ਫਰਮਾਨ ਜਾਰੀ ਨਹੀਂ ਹੁੰਦਾ। ਹਾਂ, ਤਾਂ ਸਾਰੀ ਫੈਮਿਲੀ ਦੇ ਵਿੱਚ, ਅੱਛਾ, ਫੈਮਲੀਆਂ ਚੱਲਦੀਆਂ ਵੀ ਤਾਂ ਹੀ ਸਹੀ ਢੰਗ ਨਾਲ ਜੇ ਆਪਾਂ ਆਪ ਦੇ ਵਿੱਚ ਆਪਣੇ ਸੰਬੰਧ ਵਧੀਆ ਬਣਾ ਕੇ ਰੱਖਾਂਗੇ, ਇੱਕ ਦੂਜੇ ਦੀ ਗੱਲ ਮੰਨਾਂਗੇ,
ਬਿਲਕੁਲ
ਹੂੰ।
ਠੀਕ ਹੈ ਨਾ? ਦੇਖਣਾ ਮੇਰੇ ਯਾਰ ਵਿੱਕੀ ਦਾ ਆਪਸੀ ਪਿਆਰ ਹੈ। ਵਿੱਕੀ ਨੇ ਕੋਈ ਗੱਲ ਕਹਿਤੀ, ਮੈਂ ਮੰਨ ਲਈ, ਹਨਾ? ਮੈਂ ਵਿੱਕੀ ਨੂੰ ਕਹਿਤੀ, ਵਿੱਕੀ ਤਾਂ ਟਾਲਦਾ ਹੀ ਨਹੀਂ, ਕਦੇ ਵੀ ਬਾਈ ਠੀਕ ਹੈ, ਜਿੱਕਣਾ ਤੂੰ ਕਹਿੰਦਾ ਉਵੇਂ ਹੀ ਠੀਕ ਹੈ। ਇਹ ਸਾਡੀ ਮਾਤਾ ਸਾਨੂੰ ਕਿਸੇ ਟਾਈਮ ਸਮਝਾ ਕੇ ਗਈ ਸੀ ਗੱਲਾਂ ਇਹ, ਤੈਨੂੰ ਪਤਾ ਹੀ ਹੈ।
ਨਾ ਠੀਕ ਹੈ।
ਮਾਸੀ ਦਾ ਵੀ ਉਹੀ ਸੁਭਾਅ ਹੈ, ਉਹ ਵੀ ਵਿਚਾਰੀ ਐਂ ਕਹਿੰਦੀ ਆ, ਉਹਨੇ ਕਹੀਆਂ ਜਿਹੜੀਆਂ ਗੱਲਾਂ ਪੱਲੇ ਬੰਨ੍ਹ ਲਈਆਂ ਤੇ ਖੁਸ਼ ਵੀ ਹੈਗੇ ਆ।
ਠੀਕ ਹੈ।
ਮਾਂ-ਬਾਪ ਸਹੀ ਉਹ ਗਾਈਡ ਕਰ ਦਿੰਦੇ ਬੰਦੇ।
ਬਿਲਕੁਲ ਜੀ, ਬਿਲਕੁਲ, ਹਾਂ।
ਜੇ ਕੋਈ ਮਾਤੜ ਵਰਗਾ ਤੈਨੂੰ ਗੱਲ ਕਹਿੰਦਾ, ਤੇਰੇ ਮਾਂ-ਬਾਪ ਤੈਨੂੰ ਗੱਲ ਕਹਿੰਦੇ ਆ, ਸੁਣਨੇ ਵਾਲੀ ਹੁੰਦੀ ਆ ਗੱਲ।
ਹਾਂਜੀ ਹਾਂਜੀ, ਇਹ ਤਾਂ ਹੈ।
ਇਹ ਨਹੀਂ ਹੁੰਦਾ ਵੀ ਉਹ ਪੁਰਾਣੇ ਖਿਆਲਾਤਾਂ ਦੇ ਆ ਜੀ, ਪੜ੍ਹੇ ਲਿਖੇ ਨਹੀਂ ਹੈਗੇ, ਇਹ ਉਹ, ਇੱਦਾਂ ਦੀ ਗੱਲ ਨਹੀਂ।
ਨਹੀਂ,
ਉਹਨਾਂ ਦੀ ਲਾਈਫ ਦਾ ਕੋਈ ਐਕਸਪੀਰੀਅੰਸ ਹੁੰਦਾ ਉਹਨਾਂ ਨੂੰ।
ਉਹਨਾਂ ਨੇ, ਹਾਂਜੀ, ਉਹਨਾਂ ਦਾ
ਤਜਰਬਾ ਹੁੰਦਾ ਉਹਨਾਂ ਕੋਲ।
ਹਾਂ।
ਉਹ ਜੇ ਜ਼ਿੰਦਗੀ 'ਚ ਉਹਨਾਂ ਪੜਾਵਾਂ 'ਚ ਉਹਨੂੰ ਲੰਘ ਲਿਆ ਜਿਹਨਾਂ 'ਚ ਅਸੀਂ ਲੰਘਣਾ।
ਜਿੱਥੇ ਉੱਥੇ ਪੜ੍ਹਾਈ ਵੀ ਕੰਮ ਨਹੀਂ ਜੀ ਕਰਦੀ ਜਿੱਥੇ ਤਜਰਬਾ ਕੰਮ ਕਰਦਾ।
ਹਾਂ, ਬਿਲਕੁਲ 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 ਬਿਲਕੁਲ, ਇਹੀ ਤਾਂ ਗੱਲ ਹੈਗੀ ਆ। ਇਹ ਮੈਂ ਗੱਲਾਂ ਸੀਆਂ ਕੁਛ। ਸੁਖਬੀਰ ਕੌਰ ਕਿਹਾ ਜੀ? ਹਾਂਜੀ, ਦੱਸੋ, ਤੁਸੀਂ ਬੋਲੋ, ਇਹ ਬੋਲਣਾ ਚਾਹੁੰਦੇ ਕੁਛ, ਬੋਲੋ ਜੀ, ਬੋਲੋ ਬੋਲੋ।
ਨਹੀਂ, ਕੁਛ ਨਹੀਂ। ਨਹੀਂ ਜੀ, ਮੈਂ ਨਹੀਂ ਕੁਝ ਵੀ ਬੋਲਣਾ ਚਾਹੁੰਦੀ।
ਹੁਣ ਤਾਂ ਬੋਲਣ ਲੱਗੇ ਫਿਰ ਇੱਧਰ ਕਿਆ ਬੋਲਦੇ ਸੀ?
ਇਹ ਵਿਚਾਰੀ ਕਹਿੰਦੀ ਆ, ਮੈਂ ਕੀ ਕਰਾਂ, ਕੁੜਮ ਨੰਬਰ ਬਣਾਈ ਜਾਂਦਾ ਹੈ।
ਨਹੀਂ।
ਅੱਛਾ।
ਕੌਣ?
ਵਿਚਾਰੀ ਕਹਿੰਦੀ ਮੈਨੂੰ ਤਾਂ ਪੁੱਛਦਾ ਨਹੀਂ ਕੋਈ, ਦੁੱਖ ਦੱਸਦੀ ਆਪਣਾ।
ਲੈ।
ਪਤਾ ਨਹੀਂ ਹੈ। ਨਹੀਂ, ਮੈਂ ਇਹਦਾ ਕੁੜਮ ਥੋੜੋ ਹੈ।
ਆਈਦਾ।
ਅੱਛਾ, ਉਹ ਉਹਨਾਂ ਨੂੰ ਤਕਲੀਫ ਹੋਈ ਵੀ ਹੈ?
ਨਾ ਨਾ
ਤਕਲੀਫ ਕਿਹਨੂੰ ਹੋਈ ਵੀ ਹੈ? ਜਿਹੜੇ ਤੇਰੇ ਸ਼ਬਦਾਂ ਦੇ ਵਿੱਚ ਤੇ ਸ਼ਬਦ ਨਿਕਲਦੇ ਆ।
ਤਕਲੀਫ ਕਿਸੇ ਨੂੰ ਨਹੀਂ, ਤਕਲੀਫ ਕਿਸੇ ਨੂੰ ਨਹੀਂ ਜੀ, ਮਾਸੀ ਕਹਿ ਰਹੇ ਆ ਵੀ
ਹਾਂ
ਹਾਂ, ਵੀ ਮੇਰਾ ਘਰ ਵਾਲਾ ਆਪਣਾ ਨੰਬਰ ਬਣਾਈ ਜਾਂਦਾ।
ਤੁਹਾਡਾ ਕੁੜਮ ਬਣਾ ਰਿਹਾ। ਹਾਂ
ਹਾਂ।
ਐਂ ਕਹਿਣਾ ਵੀ ਮਾਸੀ ਜੀ ਕਹਿੰਦੇ ਆ ਵੀ ਆਪਣਾ ਘਰ ਵਾਲਾ ਮੇਰਾ ਨੰਬਰ ਬਣਾਈ ਜਾਂਦਾ, ਮੈਂ ਐਂ ਬੈਠੀ ਆ ਕੁੜਮ
ਹਾਂ,
ਅਸੀਂ ਉਹ ਮੰਮੀ ਨੂੰ ਕਹਿੰਦੇ ਆ ਵੀ ਤੁਹਾਡਾ ਕੁੜਮ ਦੇਖੋ ਕਿਵੇਂ ਨੰਬਰ ਬਣਾਉਂਦਾ
ਨੂੰ ਕਹੇ।
ਆ ਮੰਮੀ ਨੂੰ ਕਹਿ ਰਹੇ ਆ।
ਹੈ।
ਅੱਛਾ, ਉਹ ਤਾਰ ਹੋਰ ਪਾਸੇ ਜੁੜੀ ਹੋਈ ਸੀ ਕਿਧਰੇ ਪਾਸੇ।
ਇਹਨਾਂ ਇਹਦੇ ਤੇ ਨੰਬਰ ਬਣਾਉਣ ਵਾਲੀ ਤਾਂ ਗੱਲ ਕੋਈ ਨਹੀਂ, ਤੇ ਸਿੱਖਿਆ ਲੈਣ ਵਾਲੀ ਹੈ।
ਨੰਬਰ ਬਣਾ ਨਹੀਂ, ਉਹ ਦੇਖੋ, ਪਤਾ ਨਹੀਂ ਹੁਣ ਕੀ ਵਿਚਾਰ ਚੱਲਦੀ ਹੈ।
ਨਹੀਂ, ਇਹ ਤਾਂ ਚਲੋ ਵਧੀਆ ਸਿੱਖਿਆ।
ਮੈਂ ਚੱਲ ਕਹਿਣਾ ਨਹੀਂ ਚਾਹੁੰਦਾ, ਬਹੁਤ ਸਾਰੀਆਂ ਜਨਾਨੀਆਂ ਦੀ ਮੱਤ ਇੰਨੀ ਕੁ ਹੁੰਦੀ ਹੈ ਵੀ ਉਹਨਾਂ ਨੇ ਗੱਲਾਂ ਇਦਾਂ ਦੀ ਬਣਾਉਣੀ ਹੁੰਦੀਆਂ।
ਤੁਸੀਂ ਗਲਤ ਸਮਝ ਗਏ, ਤੁਸੀਂ ਕਹਿਣਾ ਕਿਆ ਚਾਹੁੰਦੇ ਹੋ?
ਬਣਾਉਂਦੇ ਨਹੀਂ, ਵਿਚਾਰ ਪ੍ਰਗਟ ਹੁੰਦੇ ਉਹਨਾਂ ਦੇ ਤਾਂ।
ਇਹ ਵਿਚਾਰ ਹਨਾ ਹੁੰਦੇ, ਇਹਨਾਂ ਦੇ ਵਿਚਾਰ ਇਦਾਂ ਦੇ ਹੀ ਹੁੰਦੇ ਆ।
ਹਾਂ, ਤਾਂ ਘੁੰਮ ਘੁੰਮ ਕੇ ਆਈ ਜਾਂਦੇ।
ਜਦ ਤੁਸੀਂ ਬਿੰਦੇ ਨੂੰ ਕਿਹਾ ਵੀ ਬਿੰਦੇ ਵੀ ਕੋਈ ਮਹੱਤਵ ਵਰਗਾ ਜਾਂ ਤੁਹਾਡੀ ਮੰਮੀ ਡੈਡੀ ਉੱਥੇ, ਤੇ ਮੈਨੂੰ ਹਾਸੀ ਆਈ ਉਹਨਾਂ ਪਰ, ਹੋਰ ਕੋਈ ਗੱਲ ਤੇ ਥੋੜੀ ਮੈਂ ਹੱਸੀ।
ਹਾਂ,
ਉਹਨਾਂ ਨੇ ਸਹੀ ਕਿਹਾ।
ਮੈਂ ਕਿਹਾ ਬਿੰਦਾ ਸੁਣਦਾ ਨਹੀਂ ਉਹਨਾਂ ਦੀ, ਤੂੰ ਸੁਣਦਾ ਨਹੀਂ ਉਹਨਾਂ ਦੀ ਗੱਲ ਯਾਰ,
ਨਾ ਨਾ ਜੀ, ਲੈ ਹੱਦ ਹੋ।
ਸੁਣਦਾ ਬਸ।
ਫੇਰ ਹੱਸਦੇ ਕਾਹਤੇ?
ਨਾ ਵਿੱਚ ਤਾਂ ਗੱਲ ਤਾਂ ਕੋਈ ਰਿਜ਼ਲਟ ਤਾਂ ਨਿਚੋੜ ਤਾਂ ਨਿਕਲਣਾ ਚਾਹੀਦਾ ਗੱਲ ਦਾ।
ਰੁਕਦੀ ਨਹੀਂ ਹੈਗੀ ਬਸ। ਬੱਲੇ ਬੱਲੇ।
ਨਹੀਂ ਦੱਸ ਸਕਦੇ।
ਇਹ ਵੀ ਸੱਜਣਾ ਨੂੰ ਯਾਦ ਕਰਦੀ।
ਮੰਮੀ ਨੇ ਪੁੱਛ ਲਓ ਤੁਸੀਂ ਵੀ, ਮੰਮੀ ਦੱਸਦਾ ਭਾਈ ਸੁਣਦਾ ਮੈਂ ਨਹੀਂ।
ਉਹ ਮੇਰੇ ਤੇ ਕਿਆ ਹੋ ਗਿਆ ਤਾਂ ਜੀ, ਉੱਧਰ ਅੱਜ ਕੁੜਮਣੀ ਆ ਰਹੀ ਸੀ, ਮਾਂ ਘਰ ਆਏ ਸੱਜਣਾ ਨੂੰ ਖੁਸ਼ੀ ਦੇ ਫੁੱਲ ਚੜਾਈ ਇਹਨਾਂ ਨੇ, ਉਹੀ ਗੱਲ ਚੱਕੀ ਪਈ ਅੱਜ।
ਚੱਕੀ ਵੀ ਸੱਚੀ ਗੱਲ ਹੈ, ਉਹੀ ਚੱਕਦੀ ਗੱਲ।
ਨਹੀਂ, ਜਿੱਦਣ ਮੇਰੀ ਗੱਲ ਸੁਣੋ, ਹੈਲੋ, ਮੇਰੀ ਗੱਲ ਸੁਣੋ, ਜਿੱਦਣ ਬਿੰਦਾ ਆਇਆ ਤਾਂ ਆਪਣੇ ਪਿੰਡ ਜੈਸਮੀਨ ਨੂੰ ਵਿਆਹੁਣ, ਸਭ ਤੋਂ ਪਹਿਲਾ ਸ਼ਬਦ ਇਹੀ ਲਾਇਆ ਤਾਂ ਗੁਰਦੁਆਰੇ ਦੇ ਵਿੱਚ। ਬਸ ਫਿਰ।
ਤੁਸੀਂ ਤਾਂ ਗਲਤ ਪਾਸੇ ਲੈ ਗਏ ਭਾਈ।
ਇਹਨਾਂ ਦੀ ਮੱਤ ਨਾ ਜਿਹੜੀ, ਬਸ ਹੁਣ ਕਿਆ ਕੰਮ ਹੈ।
ਕਹਿੰਦੇ ਇਹਨੂੰ ਬਾਈ ਸਹੀ ਕਹਿੰਦਾ ਵੀ ਮੱਤ ਇਹਨਾਂ ਦੀ ਉਨੀ ਕੀ ਹੈ ਬਸ।
ਹਾਂ, ਬਸ।
ਮੈਂ ਗਲਤ ਤਾਂ ਨਹੀਂ ਬੋਲਿਆ ਹੈਗਾ?
ਨਾ ਨਾ ਨਾ, ਸਹੀ ਹੈ।
ਉਹਨਾਂ ਦੀ ਮੱਤ ਉਨੀ ਕੀ ਹੈ, ਉਨੀ ਕੀ ਗੱਲ ਕਰਨੀ ਉਹਨਾਂ ਨੇ।
ਜੈਸਮੀਨ ਕਿੱਥੇ ਹੈ?
ਜੈਸਮੀਨ ਘੁੰਮਦੀ ਫਿਰਦੀ।
ਅੱਛਾ ਅੱਛਾ।
ਐਕਸਰਸਾਈਜ਼ ਲੱਗੀ ਮਾੜਾ ਮੋਟਾ।
ਨਾ ਨਾ।
ਕਿਹਾ ਨਾ ਵੀ ਮਾੜਾ ਜਿਹਾ ਘੁੰਮੋ ਫਿਰੋ, ਜਿੰਨਾ ਘੁੰਮੋ ਫਿਰੋਗੇ ਉਨਾ ਫਾਇਦਾ।
ਹਾਂ, ਸਰੀਰ ਨੂੰ।
ਯਾਨੀ ਜੈਸਮੀਨ ਦੀ ਜਗ੍ਹਾ ਛੱਡ ਕੇ ਰੱਖਿਓ, ਮੈਨੂੰ ਲੱਗਦਾ ਕਿਤੇ ਹੋਰ ਵੀ ਬੈਠ ਜਾਣਾ ਕੰਮ ਉੱਪਰ ਚੜ੍ਹ ਕੇ।
ਮੈਂ ਫੁੱਲ ਦੇਖਦਾ, ਠੀਕ ਆ, ਥੋੜਾ ਜਿਹਾ ਥੋੜਾ ਹੋ ਗਿਆ।
ਐ ਤਾਂ ਮੈਂ ਘਰ ਜਾ ਕੇ ਜਦ ਹੁਣ ਜੈਸਮੀਨ ਨੂੰ ਘਰ ਲੈ ਕੇ ਜਾਣਾ, ਇਹਨਾਂ ਨੂੰ ਛੱਡਣ ਜਾਣਾ ਸਾਰੇ ਨੇ, ਮੈਂ ਫੇਰ ਹੀ ਸ਼ਬਦ ਗਾ ਦੇਣਾ ਉੱਥੇ, ਖੁਸ਼ੀ ਦੇ ਫੁੱਲ ਚੜਾਈ ਹੈ ਘਰ ਆਏ ਸੱਜਣਾ ਨੂੰ। ਕਿਆ ਗੱਲ ਹੈ ਕਿ ਗੱਲਾਂ ਚੋਂ ਗੱਲ ਹੈ ਕਿ
ਹਾਰਮੋਨੀਅਮ ਚੱਕ
ਗੱਲ ਤਾਂ
ਉਹ ਟਾਈਮ ਹੀ ਉਹ ਸੀਗਾ।
ਹਾਂ।
ਉਹ ਟਾਈਮ ਹੀ ਉਹੀ ਸੀਗਾ। ਉਹ ਟਾਈਮ ਹੀ
ਨਾ, ਇਹ ਉੱਥੇ ਮੂਹਰੇ ਤਾਂ ਤਰਨ ਆਉਂਦਾ, ਉਹ ਆਉਂਦੇ ਤੇ ਮਨਵੀਰ ਆਇਆ ਈ।
ਨਹੀਂ। ਉੱਧਰ ਤੇ ਤੁਸੀਂ ਗਾਇਆ, ਉੱਧਰ ਤੇ ਮਨਵੀਰ ਤੇ ਮੰਮੀ ਜਦੇ ਮੂਹਰੇ ਪੈ ਗਏ, ਉਹ ਟਾਈਮ ਨਹੀਂ ਨਾ ਆਉਣਾ।
ਨਹੀਂ ਨਹੀਂ, ਆਪਾਂ ਨੇ ਤਾਂ ਨਾਲੇ ਕੁਝ ਵੀ ਨਹੀਂ ਕਿਹਾ।
ਉਹ ਨਾਲੇ ਮੈਂ ਗੇਟ ਮੂਹਰੇ ਖੜਾ ਤਾਂ, ਮੇਰੇ ਬਿੰਦੇ ਦੇ ਅੱਖਾਂ 'ਚ ਅੱਖ ਮੇਰੀ ਪੈ ਰਹੀ ਸੀ।
ਅਸੀਂ ਵਿੱਕੀ ਸਾਨੂੰ ਹਾਸੀ ਆਉਣੀ ਵੀ ਨਹੀਂ ਤੀ।
ਨਾਲ ਹੋਰ ਵੀ ਜਵਾਕ ਹੈਗੇ ਤੇ।
ਭੈਣ ਜੀ ਨੇ ਆਪ ਛੇੜਾ ਛੇੜਿਆ, ਇਹਨੇ ਆ ਕੇ ਆਂਦੀ ਸਾਰ ਹੱਥ ਮਾਰਿਆ, ਕਹਿੰਦੀ ਕਿਆ ਹੈ ਮੈਨੂੰ ਥੋੜਾ।
ਆ ਠੀਕ ਹੈ, ਤੁਸੀਂ ਮੇਰੇ ਪਿੱਛੇ ਆ।
ਉਹ ਜਦ ਹੱਸਦੇ ਤੇ ਤੁਸੀਂ ਫਿਰ ਉਹਨਾਂ ਨੇ ਤਾਂ ਕੁਛ ਤਾਂ ਕਿਧਰੇ ਨੂੰ ਤਾਂ।
ਮੈਂ ਕਿਹਾ ਮੇਰੇ ਪਿੱਛੇ ਤੋਂ ਗਏ।
ਖੁੱਲ ਕੇ ਦੱਸੇ ਮੂੰਹ ਬਸ ਮਾੜਾ ਜਿਹਾ ਮੁਸਕਰਾਉਂਦੀ ਜਦੇ ਕਹਿੰਦੀ ਕਿਆ ਹੈ ਮੈਨੂੰ ਥੋੜਾ ਕਹਿੰਦਾ।
ਆਪਾ ਠੀਕ ਹੈ, ਮੈਂ ਸਹੀ ਗੱਲ ਕਹਿਤੀ।
ਨਾ ਨਾ ਨਾ, ਠੀਕ ਆ, ਕੋਈ ਚੱਕਰ ਨਹੀਂ।
ਸਹੀ ਕਹਿ ਦਿੱਤਾ।
ਹਾਂ, ਮੈਂ ਭਾਬੀ ਨੂੰ ਆਪਣੀ ਨੂੰ ਕਹਿੰਦਾ ਘਰ ਆਏ ਆ ਸੱਜਣਾ ਨੂੰ ਆਓ ਖੁਸ਼ੀ ਦੇ ਫੁੱਲ।
ਹਸਪੀਟਲ ਸੱਜਣਾ ਨੂੰ।
ਇਹ ਤਾਂ ਮੈਂ ਕਹਿ ਸਕਦਾ।
ਹਾਏ, ਕਿੰਨੇ ਖੁਸ਼ ਹੋਲੇ ਦੇ ਲੈ, ਮੈਂ ਇੱਕ ਸ਼ਬਦ ਗਾ, ਕਿੰਨੇ ਖੁਸ਼ ਹੋਲੇ।
ਹੁਣ ਤਾਂ 4-5 ਦਿਨ ਬਾਅਦ ਅਸੀਂ।
ਹਜੇ ਸੰਦੀਪ ਦਾ ਗੋਲਾ ਬਣਿਆ ਪਿਆ ਉੱਥੇ।
ਸੰਦੀਪ ਤਾਂ ਬਹੁਤ ਔਖੀ ਗਈ ਆ।
ਉਹਨੇ ਕੱਢਣੇ ਆ।
ਇਹ ਬਹੁਤ ਔਖੀ ਗਈ ਆ ਉੱਥੇ।
ਉਹ ਕਹਿੰਦੀ ਮੁੜ ਕੇ ਹੋਰ ਬਲੌਗ ਚੱਲੂਗਾ। ਉਹਨੂੰ ਇਹ ਪਤਾ ਵੀ ਕਲੀਅਰ ਹੋ ਰਿਹਾ ਕੰਮ।
ਮਾਸੀ ਜੀ ਦਾ ਦਿਲ ਨਹੀਂ ਕਰਦਾ ਹੁਣ ਹੋਰ ਦੇ ਜਾਣ ਨੂੰ।
ਮਾਸੀ ਕਿੱਥੇ ਆ?
ਉੱਥੇ ਡਾਕਟਰ ਕੋਲ।
ਬੱਬਰ ਸ਼ੇਰ ਆ ਸਾਡਾ, ਉਹ ਵੀ ਬੱਬਰ ਸ਼ੇਰ ਆ ਪੂਰਾ ਐਨ।
ਹਾਂ ਜੀ ਹਾਂ।
ਹਾਂ, ਹਰ ਪਾਸੇ ਜਿੱਥੇ ਮਰਜ਼ੀ ਖੜਾ ਦੋ, ਉਹਨੂੰ ਖੜੀ ਆ ਮੈਂ, ਚੱਕ ਦੋ ਫੱਟੇ, ਜੋ ਮਰਜ਼ੀ ਕੰਮ ਲਾ ਦੋ, ਐਨ ਐਕੂਰੇਟ ਸਹੀ। ਥੋੜੀ ਜਿਹੀ ਬੋਲਦੀ ਉੱਚੀ ਹੈ।
ਹਾਂ, ਬਸ ਉਹੀ ਆ।
ਕੋਈ ਚੱਕਰ ਨਹੀਂ।
ਉਹ ਵੀ ਉਹ ਬੋਲੇ ਉੱਚਾ ਬਸ ਸਪੀਕਰ।
ਉਹ ਬੋਲੇ ਉੱਚਾ, ਉਹ ਜ਼ਿਆਦਾ ਪਤਾ ਕਿਆ ਗੱਲ ਹੈ ਜੀ, ਜਦ ਬੰਦਾ ਦਿਲ ਤੇ ਖੁਸ਼ ਹੁੰਦਾ ਜੀ, ਫੇਰ ਉਹਦਾ ਉਹ
ਹਾਂ,
ਨੈਚੁਰਲ ਆ ਜੋ ਬਾਹਰ ਆਉਂਦੇ ਆ, ਨੈਚੁਰਲਿਟੀ।
ਨੈਚੁਰਲ, ਹਾਂ, ਜੋ ਹੈਗਾ।
ਬਿਲਕੁਲ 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 ਇਹ ਕਹਿੰਦਾ।
ਕੱਲ ਜਦੋਂ ਜੀ ਉਹਨਾਂ ਨੇ ਬੇਬੀ ਫੜਾਇਆ ਬਈ, ਮੈਂ ਕਹਿੰਦਾ ਮਾਸੀ ਜੀ ਨੇ ਧੂੜ ਭਰਤੀ ਰੱਖ ਕੇ ਇੱਕ ਵਾਰ ਤਾਂ ਨਾ ਕੱਲਾ ਕੱਲਾ ਬਾਂਡਾ ਚੋਂ ਨਿਕਲ ਨਿਕਲ ਦੇਖੇ ਵੀ ਕਿਆ ਹੋਇਆ ਬਾਹਰ, ਕਿਸੇ ਦੇ ਪਤਾ ਲੱਗਿਆ ਵੀ ਕਿਸੇ ਦੇ ਜਵਾਕ ਹੋਇਆ ਕੋਈ। ਇੱਕ ਵਾਰ ਹਸਪੀਟਲ ਨੂੰ ਪੂਰੇ ਨੂੰ ਪਤਾ ਲੱਗਿਆ ਵੀ।
ਆ ਚੱਕਿਓ ਲਫਾਫਾ, ਆ ਲਫਾਫਾ।
ਚਾਹੀਦੇ ਇਦਾਂ ਹੀ ਹੈ,
ਹਾਂਜੀ
ਹਾਂ।
ਇਦਾਂ ਹੀ ਚਾਹੀਦਾ।
ਹਾਂ, ਨਹੀਂ ਏਦਾਂ ਹੀ ਚਾਹੀਦਾ, ਜਿਹੜੀ ਆਪਣਾ ਜਿਵੇਂ ਦੇ ਹੈਗੇ ਆ ਉਵੇਂ ਦੇ ਰਹੋ, ਬਦਲਾਅ ਕਰਨ ਦਾ।
ਹਾਂ, ਇਹ ਤਾਂ ਹੈ। ਕਦੇ ਵੀ ਨਹੀਂ ਕਿਹਾ ਮੈਨੂੰ, ਕਦੇ ਵੀ ਨਹੀਂ ਕਿਹਾ।
ਹਾਂਜੀ ਹਾਂ, ਬਿਲਕੁਲ ਜੀ, ਹਾਂਜੀ
ਚਲੋ ਮੰਨ ਲਾ ਮੈਂ ਬਲੌਗ ਵਿੱਚ ਕਹਿੰਦਾ, ਅੱਗੇ ਵੀ ਕਹਿ ਲੈਣ ਬਲੌਗ ਵਿੱਚ, ਉਦਾਂ ਨਹੀਂ ਇਹਨੂੰ ਕਦੇ ਵੀ ਕਿਹਾ ਵੀ ਤੂੰ ਉੱਚਾ ਬੋਲਦੀ ਹੈ ਜਾਂ ਤੂੰ ਆਇਆ ਫਲਾਣਾ ਢਿਮਕਾ।
ਹਾਂਜੀ ਹਾਂ, ਬਿਲਕੁਲ ਜੀ,
ਨਹੀਂ, ਜਿੱਦਾਂ ਦੀ ਹੈਗੀ ਉਦਾਂ ਦੀ ਐਕਸੈਪਟ ਆ ਮੈਨੂੰ। ਹਰੇਕ ਬੰਦੇ ਦਾ ਆਪਣਾ ਨੇਚਰ ਹੁੰਦਾ, ਆਪਣੇ ਹਿਸਾਬ ਨਾਲ ਕਿਸੇ ਨੂੰ ਢਾਲਣਾ ਵੀ ਨਹੀਂ ਚਾਹੀਦਾ।
ਬਸ ਜੀ, ਨੇਚਰ। ਹਾਂਜੀ ਹਾਂ, ਬਿਲਕੁਲ।
ਹਾਂ, ਇਹ ਗੱਲ ਆ ਵੀ ਆਪਣੇ ਹਿਸਾਬ ਨਾਲ ਢਾਲਣਾ। ਹਾਂ, ਆਪਣੇ ਹਿਸਾਬ ਨਾਲ ਦੇਖ ਕੇ ਬੰਦਾ ਆਪ ਜ਼ਰੂਰ ਢਲ ਜੇ, ਉਹਦੀ ਇੱਛਾ ਵੀ ਹਾਂ ਮੈਂ ਐਦਾਂ ਦੇ ਫੈਮਿਲੀ 'ਚ ਆ ਗਿਆ ਤਾਂ ਮੈਂ ਐਦਾਂ ਰਹਿਣਾ ਜਾਂ ਆਏ ਆ ਫਲਾਣਾ ਢਿਮਕਾ, ਹਨਾ, ਬਹੁਤ ਕੁਝ ਹੁੰਦਾ।
ਉਹ ਉਹਦੀ ਇੱਛਾ, ਹਾਂਜੀ ਬਿਲਕੁਲ ਬਿਲਕੁਲ ਜੀ, ਹਾਂ
ਉਹ ਗੱਲ ਇੱਕ ਨਾ ਭਾਈ।
ਹਾਂਜੀ
ਬਾਕੀ ਸਾਡਾ ਮਾਸੀ ਦਾ ਮੁੰਡਾ ਭਾਈ ਆਇਆ ਏ, ਇਹਦਾ ਬਹੁਤ ਬਹੁਤ ਧੰਨਵਾਦ।
ਹੂੰ।
ਦੇਖੋ, ਰਿਸ਼ਤੇਦਾਰੀ ਉਹੀ ਹੁੰਦੀ ਹੈ ਦੁੱਖ ਵਿੱਚ ਸੁੱਖ ਵਿੱਚ, ਜਦੋਂ ਆ ਕੇ ਖੜ ਗਿਆ, ਇਹ ਤੋਂ ਵੱਧ ਹੋਰ ਕੀ ਹੁੰਦਾ?
ਹਾਂਜੀ।
ਕੁਛ ਨਹੀਂ ਹੈਗਾ। ਚਾਹ ਪਾਣੀ ਬਣਿਆ ਵਾ, ਉਹ ਤਾਂ ਹਰੇਕ ਬੰਦਾ ਆਪਣੇ ਘਰੇ ਪੀਂਦਾ, ਇੱਦਾਂ ਦੀ ਗੱਲ ਨਹੀਂ ਹੈਗੀ। ਬਹੁਤ ਧੰਨਵਾਦ ਆ, ਸਮੇਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ ਬਾਈ ਨੇ ਤੇ ਸਾਡੀ ਭਾਬੀ ਨੇ, ਇਹਨਾਂ ਦਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਮਾਸੀ ਨੇ ਭੇਜੇ, ਮਾਸੀ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜਾ ਜਿਹੜਾ ਆਉਂਦਾ ਭਾਈ, ਦੇਖੋ ਦੁੱਖ ਸੁੱਖ ਵਿੱਚ ਬਣਿਆ ਹੋਇਆ ਹੈਗਾ, ਆਉਣਾ ਜਾਣਾ ਚਾਹੀਦਾ। ਜੇ ਆਪਾਂ ਆਉਂਗੇ ਜਾਉਂਗੇ ਤਾਂ ਪਿਆਰ ਦਿਨ ਬਰ ਦਿਨ ਵੱਧਦਾ ਜਾਂਦਾ ਉਹ। ਇਹ ਚੀਜ਼ ਹੈਗੀ।
ਕੱਲ ਪਿਆ ਦਾ ਮੈਂ ਜਦ ਤੇਰਾ ਫੋਨ ਆਇਆ, ਨਹੀਂ ਅਸੀਂ ਜਦੇ ਚੱਕ ਦੇਣਾ ਤੇ ਇੱਧਰ ਨੂੰ ਕੰਮ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਉਸੇ ਟਾਈਮ ਆ ਜਾਣਾ। ਫਿਰ ਮੈਂ 5 ਵਜੇ ਉੱਠਿਆ ਤੇ ਮੈਂ ਕੁੜੀਆਂ ਨੂੰ ਛੱਡਣ ਲੰਘ ਗਿਆ ਉਹਨੂੰ।
ਹਾਂ ਹਾਂਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਛੱਡ ਕੇ ਫਿਰ ਮੈਂ ਚੱਲ ਹੁਣ ਕੱਲ ਨੂੰ ਜਾਊਂਗੀ।
ਇਹ ਗੱਲ ਹੈ ਜੀ। ਚਲੋ ਹੁਣ ਥੋੜੀ ਦੇਰ ਤੱਕ ਤੁਹਾਨੂੰ ਫੇਰ ਮਿਲਦੇ ਹਾਂ ਜੀ। ਠੀਕ ਹੈ।